ਲਓ ਵੀ ਮਿੱਤਰੋ, ਜੇਕਰ ਤੁਸੀਂ ਵੀ ਗੰਜੇਪਨ ਤੋਂ ਪਰੇਸ਼ਾਨ ਆ ਨਾ, ਤਾਂ ਤੁਹਾਡਾ ਅੱਜ ਮਸਲਾ ਆਪਾਂ ਹੱਲ ਕਰ ਦੇਣਾਗਾ। ਕਿਤੇ ਵੀ ਜਾਣਾ ਤੁਸੀਂ ਹਨਾ, ਹੁਣ ਤੁਹਾਨੂੰ ਐ ਨਹੀਂ ਕਹਿਣਾ ਵੀ ਤੇਰੇ ਵਾਲ ਉੱਡ ਗਏ, ਗੰਜਾ ਹੋ ਗਿਆ ਯਾਰ, ਤਾਂ ਇਦਾਂ ਦੀ ਸਮੱਸਿਆ ਤੁਹਾਨੂੰ ਇਹਦਾ ਜਿਹੜਾ ਹੱਲ ਆਪਾਂ ਕਰ ਦੇਣਾਗਾ। ਤੇ ਤੁਸੀਂ ਵੀ ਹੁਣ ਜਿਹੜੇ ਆਪਦੇ ਵਾਲ ਜਿੱਦਾਂ ਦਾ ਵੀ ਸਟਾਈਲ ਬਣਾਉਣਾ, ਉਦਾਂ ਦੇ ਸਟਾਈਲ ਦੇ ਵਿੱਚ ਤੁਸੀਂ ਆਪਦੇ ਵਾਲ ਜਿਹੜੇ ਰੱਖ ਸਕਦੇ ਹੋ। ਤੇ ਬਾਈ ਆਪਣੇ ਨਾਲ ਸਾਰੀ ਗੱਲਬਾਤ ਵੀ ਕਰਾਂਗੇ। ਪਹਿਲਾਂ ਤੁਹਾਨੂੰ ਮੈਂ ਦੱਸ ਦੇਵਾਂ, ਤਿੰਨ ਕੋਣੀ ਤੇ ਖੜੇ ਆ, ਦਾ ਮਿਲੀਅਨ ਸਲੂਨ ਹੈਗਾ, ਪੌੜੀਆਂ ਚੜ੍ਹ ਕੇ ਉੱਪਰ ਫਸਟ ਫਲੋਰ ਦੇ ਉੱਤੇ। ਤੇ ਬਾਈ ਨਾਲ ਸਾਰੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਿਹਤਾਂ ਠੀਕ ਹੈ? ਤੇ ਬਾਈ ਵਾਕਈ ਸਹੀ ਗੱਲ ਆ ਵੀ ਹੁਣ ਗੰਜਾਪਨ ਦੂਰ ਕਰ ਦੇਣਾ ਹੈ?
ਹਾਂਜੀ, ਬਹੁਤ ਵਧੀਆ। ਓਬਵੀਅਸਲੀ ਕਰ ਦਾਂਗੇ ਜੀ। ਆ ਇਸ ਤਰ੍ਹਾਂ ਦੇ ਪੈਚ ਆਉਂਦੇ ਆ ਆਪਣੇ ਕੋਲੇ, ਇਹ ਅਗਲੇ ਦੇ ਹੈੱਡ ਤੇ ਲਗਾਉਂਦੇ ਆ, ਪ੍ਰੋਪਰ ਉਹਦੇ ਫੇਸ ਦੇ ਅਕੋਰਡਿੰਗ ਹੇਅਰ ਕੱਟ ਦਵਾਂਗੇ।
ਅੱਛਾ।
ਵਧੀਆ ਸਟਾਈਲ, ਮਲਟੀ ਹੇਅਰ ਕੱਟ ਹੋਊਗਾ, ਜਿੱਦਾਂ ਦਾ ਮਰਜ਼ੀ ਕੋਈ ਵੀ ਸਟਾਈਲ ਕਰ ਸਕਦੇ ਹੋ ਤੁਸੀਂ।
ਅੱਛਾ, ਇਹ ਪਏ ਵੀ ਖਾਸੇ ਮਾੜੇ ਨੇੜੇ ਆ ਕੇ ਦਿਖਾਈਆਂ। ਦੇਖੋ ਤੁਸੀਂ, ਬਹੁਤ ਤਰ੍ਹਾਂ ਦੇ ਜਿਹੜੇ ਇਹ ਅਲੱਗ-ਅਲੱਗ ਤਰ੍ਹਾਂ ਦੇ ਜਾਂ ਕਿਵੇਂ ਕੀ ਹੈ?
ਹਾਂਜੀ, ਇਹ ਸਾਰੇ ਅਲੱਗ-ਅਲੱਗ ਪੈਚ ਨੇ ਜੀ। ਇਹਦੇ 'ਚ ਆਪਾਂ ਦੱਸਾਂਗੇ ਤਾਂ ਬਹੁਤ ਜ਼ਿਆਦਾ ਲੰਬੀ ਵੀਡੀਓ ਹੋ ਜਾਊਗੀ ਜੀ, ਥੋੜਾ ਜਿਹਾ ਫਿਰ ਵੀ ਮੈਂ ਦੱਸ ਦਿੰਦਾ।
ਅੱਛਾ।
ਜਿਵੇਂ ਮੋਨੋ ਹੁੰਦਾ, ਆਸਟ੍ਰੇਲੀਆ, ਮਤਲਬ ਫਰੰਟਲੈਸ ਪੂਰਾ ਆ ਗਿਆ, ਸਿਲਕ ਬੇਸ ਆ ਗਿਆ, ਮਤਲਬ ਹਰ ਤਰ੍ਹਾਂ ਦੀ ਵੈਰਾਈਟੀ ਹੈਗੀ ਇਹਦੇ 'ਚ।
ਠੀਕ ਹੈ। ਇਹ ਕੋਈ ਇਹਨਾਂ ਦੀ ਵਾਲਾਂ ਦੀ ਕੁਆਲਿਟੀ ਦਾ ਫਰਕ ਪੈ ਜਾਂਦਾ ਜਿਵੇਂ?
ਹਾਂਜੀ, ਵਾਲਾਂ ਦੀ ਵੀ ਕੁਆਲਿਟੀ ਦਾ ਫਰਕ ਪੈਂਦਾ ਜੀ।
ਹਾਂ। ਅੱਛਾ।
ਜਿਵੇਂ ਜਿਵੇਂ ਮੰਨ ਲਓ ਕੰਪਨੀ ਦਾ ਬ੍ਰਾਂਡ ਆਉਂਦਾ ਜਾਂਦਾ ਹੈਗਾ, ਉਵੇਂ ਉਵੇਂ ਵਾਲਾਂ ਦੀ ਕੁਆਲਿਟੀ ਤੇ ਬੇਸ ਦੀ ਕੁਆਲਿਟੀ ਸਾਰਿਆਂ ਦੀ ਫਰਕ ਆਉਂਦਾ ਹੈਗਾ।
ਅੱਛਾ, ਜਿਵੇਂ ਮਰਜ਼ੀ ਇਹਦੇ ਵਿੱਚ ਉਹ ਕਰ ਸਕਦਾ ਆਪਣਾ।
ਉਹ ਮੈਂ ਕਹਿੰਦਾ ਜੀ, ਜੇ ਜਿੱਦਾਂ ਦਾ ਮਰਜ਼ੀ ਹੇਅਰ ਸਟਾਈਲ ਲੈ ਸਕਦੇ ਆ, ਅਗਲੇ ਦਾ ਫੇਸ ਨੂੰ ਦੇਖ ਕੇ ਪ੍ਰੋਪਰ ਉਹਦੇ ਫੇਸ ਦੇ ਅਕੋਰਡਿੰਗ ਆਪਾਂ ਹੇਅਰ ਕੱਟ ਦਵਾਂਗੇ।
ਅੱਛਾ।
ਇਹ ਨਹੀਂ ਹੈਗਾ ਵੀ ਇੱਕ ਕੱਟ ਕਰਤਾ। ਇਹਦੇ 'ਚ ਜ਼ਿਆਦਾਤਰ ਕੀ ਹੁੰਦਾ ਹੈਗਾ, ਲੋਕ ਕੀ ਕਰਦੇ, ਇੱਕ ਵਾਰੀ ਕੱਟ ਜਿਹੜਾ ਦੇਤਾ, ਦੁਬਾਰੇ ਉਹ ਕਟਿੰਗ ਕਰਕੇ ਹੀ ਸਟਾਈਲ ਬਣੂਗਾ, ਅਦਰਵਾਈਜ਼ ਨਹੀਂ ਬਣਦਾ।
ਹਾਂ। ਅੱਛਾ।
ਤੇ ਆਪਾਂ ਇਦਾਂ ਦਾ ਹੇਅਰ ਕੱਟ ਦਿੰਨੇ ਆ, ਚਾਹੇ ਉਹਦੇ 'ਚ ਚਾਰ ਸਟਾਈਲ ਬਣਾ ਲਓ, ਪੰਜ ਬਣਾ ਲਓ, ਜਿਵੇਂ ਮਰਜ਼ੀ ਬਣਾ ਲਓ। ਉਹ ਹਰ ਹਰ ਹਾਂ ਬਸ ਬਸ ਇਹ ਉਹੀ ਹੈ, ਮਤਲਬ ਆਪਾਂ ਹੇਅਰ ਕੱਟ ਹੀ ਮਲਟੀ ਹੇਅਰ ਕੱਟ ਦਿੰਨੇ ਆ, ਜਿਹਦੇ 'ਚ ਕਲਾਇੰਟ ਆਪਦਾ ਰੋਜ਼ ਚਾਹੇ ਸਟਾਈਲ ਚੇਂਜ ਕਰ ਲੇ।
ਹਾਂ, ਕਿਉਂਕਿ ਇਹ ਤਾਂ ਇੱਕ ਵਾਰੀ ਕੱਟੇ ਗਏ ਕੱਟੇ ਗਏ, ਜਿਹੜਾ ਵਧਣੇ ਆ ਹਨਾ।
ਬਸ ਉਹਦੇ ਲਈ ਕੀ ਆ, ਉਹਨੂੰ ਡਰਾਇਰ ਯੂਜ਼ ਕਰਨਾ ਪਊਗਾ।
ਅੱਛਾ।
ਡਰਾਇਰ ਯੂਜ਼ ਕਰਕੇ ਆਪਦਾ ਪ੍ਰੋਪਰ ਸਟਾਈਲ ਬਣਾ ਲਵੇ। ਤਾਂ ਹਾਂਜੀ, ਘਰੇ ਬਣਾ ਲੇ, ਘਰੇ ਹੀ ਬਣਾਊਗਾ ਜੀ।
ਅੱਛਾ, ਜਾਂ ਘਰੇ ਬਣਾ ਲਏ ਜਾਂ ਤੁਹਾਡੇ ਕੋਲ ਇੱਥੇ ਆ ਜਾਣਾ।
ਅਸੀਂ ਇੱਕ ਵਾਰ ਟ੍ਰੇਨਿੰਗ ਦੇ ਦਾਂਗੇ, ਛੋਟੀ ਜਿਹੀ 2 ਮਿੰਟ ਦੀ ਕਾਉਂਸਲਿੰਗ ਦੇਵਾਂਗੇ, ਅਗਲੇ ਨੂੰ ਨਾਲ ਦੇ ਨਾਲ ਆ ਜਾਂਦਾਗਾ।
ਅੱਛਾ, ਹਨਾ।
ਕਲਾਇੰਟ ਦੇ ਮਤਲਬ ਕੰਫਰਟ ਦੇ ਅਕੋਰਡਿੰਗ ਕਲਾਇੰਟ ਨੂੰ ਦੇਖ ਕੇ ਆਪਾਂ ਉਹਨਾਂ ਦੇ ਵਿੱਚੋਂ ਉਹਨੂੰ ਸੁਜੈਸਟ ਕਰਾਵਾਂਗੇ ਵੀ ਹਾਂ, ਵੀ ਸਿਲੈਕਟ ਕਰਵਾਵਾਂਗੇ ਵੀ ਜਿਹੜਾ ਵੀ ਤੁਸੀਂ ਤੁਹਾਡੇ ਕੰਫਰਟ ਦੇ ਅਕੋਰਡਿੰਗ ਪੈਚ ਹੈਗਾ, ਆਪਾਂ ਉਹ ਯੂਜ਼ ਕਰ ਸਕਦੇ ਹਾਂ।
ਅੱਛਾ, ਤੇ ਕਿੰਨੇ ਕਿੰਨੇ ਕੁ ਟਾਈਮ ਬਾਅਦ ਆਉਣਾ ਪੈਂਦਾ, ਮੰਨ ਲਓ ਜੇ ਇੱਕ ਵਾਰੀ ਬੰਦਾ ਕੋਈ ਲਵਾ ਕੇ ਜਾ ਵੜਦਾ ਜੀ?
ਦੇਖੋ, ਇਹ ਕੀ ਹੁੰਦਾ ਕਿ ਜੀ 20 ਤੋਂ 25 ਦਿਨਾਂ ਦੇ ਵਿੱਚ, 20 ਤੋਂ 25 ਦਿਨਾਂ ਦੇ ਵਿੱਚ ਆਪਾਂ ਸਰਵਿਸ ਲੈ ਸਕਦੇ ਹਾਂ, ਕਿਉਂਕਿ ਜਿਵੇਂ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ, ਇਹਦੇ 'ਚ ਵੀ ਬਹੁਤ ਗੱਲਾਂ ਦਾ ਧਿਆਨ ਰੱਖਿਆ ਜਾਂਦਾ ਹੈਗਾ ਵੀ ਆਪਾਂ ਜਿਹੜੀ ਸਰਵਿਸ ਹੈਗੀ ਆ ਵੀ ਕਿੰਨੇ ਦਿਨ ਆਪਾਂ ਸਟੇ ਕਰ ਸਕਦੇ ਹਾਂ। ਵੈਸੇ ਨਾਰਮਲੀ 20 ਦਿਨਾਂ ਤੋਂ ਲੈ ਕੇ 25 ਦਿਨਾਂ ਦਾ ਸਟੇ ਰਹਿੰਦਾ ਹੀ ਰਹਿੰਦਾ ਹੈਗਾ।
ਅੱਛਾ।
ਜੇ ਉਹਦੇ 'ਚ ਥੋੜਾ ਜਿਹਾ ਆਪਾਂ ਧਿਆਨ ਰੱਖ ਰਹੇ ਹਾਂ ਜਾਂ ਕੋਈ ਕਲਾਇੰਟ ਏਸੀ ਦੇ ਵਿੱਚ ਜ਼ਿਆਦਾ ਰਹਿ ਰਿਹਾ, ਤਾਂ ਉਹ ਸਰਵਿਸ ਵੱਧ ਵੀ ਸਕਦੀ ਹੈ। ਜੇ ਜ਼ਿਆਦਾ ਗਰਮੀ ਦੇ ਵਿੱਚ ਰਹਿ ਰਿਹਾ, ਸਵੈਟਿੰਗ ਜ਼ਿਆਦਾ ਆ ਰਹੀ ਹੈ, ਤਾਂ ਸਰਵਿਸ ਦਾ ਜਿਹੜਾ ਟਾਈਮ ਹੈਗਾ ਉਹ ਘੱਟ ਵੀ ਸਕਦਾ ਹੈਗਾ। ਵੀ ਜ਼ਰੂਰੀ ਨਹੀਂ ਹੈਗਾ ਵੀ 20-25 ਦਿਨ ਚੱਲੂਗਾ ਹੀ ਚੱਲੂਗਾ।
ਤੇ ਬਈ ਇਹ ਪਾਣੀ ਪੂਣੀ ਨਾਲ ਕੋਈ ਦਿੱਕਤ ਹੁੰਦੀ ਹੈ ਇਹ ਇਹਨਾਂ ਨੂੰ ਕੋਈ?
ਪਹਿਲਾਂ ਵੀ ਸਰਵਿਸ ਦੀ ਲੋੜ ਪੈ ਸਕਦੀ ਹੈ ਤਾਂ। ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ। ਆਹ ਦੇਖੋ, ਇਹ ਨਾ ਜੇ ਆਪਾਂ ਦਿਖਾਵਾਂਗੇ ਤਾਂ ਇਹਦੇ ਵਿੱਚੋਂ ਨਾ ਆਰ ਪਾਰ ਦਿਖਦਾ ਜੀ।
ਅੱਛਾ,
ਠੀਕ ਹੈ, ਮਤਲਬ ਇਹ ਵੈਂਟੀਲੇਟਰ ਹਵਾ ਆਰ ਪਾਰ ਹੁੰਦੀ ਹੈ, ਪਾਣੀ ਵੀ ਆਰ ਪਾਰ ਹੁੰਦਾ ਹੈਗਾ, ਸਾਰਾ ਕੁਝ ਹੀ ਹੈ।
ਸਕਿਨ ਨੂੰ ਵੀ ਕੋਈ ਦਿੱਕਤ ਨਹੀਂ ਹੁੰਦੀ ਹੈ?
ਸਕਿਨ ਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ, ਹਵਾ ਲੱਗਦੀ ਹੈ ਇਹਦੇ ਚੋਂ।
ਅੱਛਾ।
ਠੀਕ ਹੈ, ਉਸ ਤੋਂ ਬਾਅਦ ਜਿਹੜਾ ਕਈ ਵਾਰੀ ਕਲਾਇੰਟ ਕਹਿ ਜਾਂਦਾ ਵੀ ਪਤਾ ਨਹੀਂ ਇਹਦੇ 'ਚ ਹਵਾ ਜਾਂਦੀ ਹੈ ਕਿ ਨਹੀਂ ਜਾਂਦੀ, ਇਹ ਉਸੇ ਵਾਸਤੇ ਹੀ ਹੈ।
ਅੱਛਾ।
ਠੀਕ ਹੈ, ਹਵਾ ਵੀ ਜਾਊਗੀ ਇਹਦੇ 'ਚ।
ਹੂੰ ਹੂੰ ਵੀ ਮੰਨ ਲਓ ਸਕਿਨ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਹਨਾ ਇਹਦੇ ਨਾਲ?
ਹਾਂਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ।
ਹਾਂ।
ਬਾਕੀ ਸਰਵਿਸ ਤੁਸੀਂ ਟਾਈਮ ਤੋਂ ਟਾਈਮ ਲੈਂਦੇ ਰਹੋ, ਚੰਗੇ ਸਲੂਨ ਤੋਂ ਲੈਂਦੇ ਰਹੋ, ਉਹਦੇ 'ਚ ਥੋੜ੍ਹਾ ਜਿਹਾ ਆਪ ਵੀ ਨੌਲੇਜ ਰੱਖੋ ਤੇ ਜਿਹੜੇ ਤੋਂ ਕਰਵਾ ਰਹੇ ਹੋ ਉਹਨੂੰ ਵੀ ਅੱਛੀ ਨੌਲੇਜ ਹੋਣੀ ਚਾਹੀਦੀ ਹੈ।
ਹੂੰ। ਅੱਛਾ।
ਗੱਲ ਹੋਰ ਦੱਸਦਾ, ਮਤਲਬ ਜ਼ਰੂਰੀ ਨਹੀਂ ਹੈ ਕਿ ਵੀ ਸਾਡੇ ਕੋਲ ਹੀ ਆਉਣਾ ਗਾ, ਬੰਦਾ ਘਰੇ ਬੈਠੇ ਵੀ ਸਰਵਿਸ ਕਰ ਸਕਦਾ।
ਹੂੰ ਹੂੰ।
ਮੰਨ ਲਓ ਜਿਹੜਾ ਬੰਦਾ ਕਈ ਹੁਣ ਦੂਰ ਤੋਂ ਆਉਂਦੇ ਨੇ, ਡੇਲੀ ਡੇਲੀ ਸਾਡੇ ਕੋਲ ਨਹੀਂ ਆ ਸਕਦੇਗੇ, ਹਨਾ, ਉਹਨੂੰ ਅਸੀਂ ਮਤਲਬ ਇੱਥੇ ਜਦੋਂ ਸਰਵਿਸ ਕਰਾਂਗੇ ਪ੍ਰੋਪਰ ਉਹਨੂੰ ਗਾਈਡ ਕਰ ਦਾਂਗੇ ਵੀ ਤੁਸੀਂ ਘਰੇ ਜਿਹੜੀ ਸਰਵਿਸ ਕਰਨੀ ਹੈ ਉਹ ਕਿਸ ਤਰੀਕੇ ਨਾਲ ਕਰਨੀ ਹੈ।
ਹਾਂ ਹਾਂ।
ਵੈਸੇ ਸਾਡੀ ਇੰਸਟਾਗ੍ਰਾਮ ਆਈਡੀ ਦੇ ਉੱਤੇ ਵੀਡੀਓਸ ਵਗੈਰਾ ਪਾਈਆਂ ਹੋਈਆਂ, ਤੁਸੀਂ ਉਹਦੇ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ।
ਅੱਛਾ।
ਉਹਦੇ ਤੇ ਘਰੇ ਕਿਸ ਤਰੀਕੇ ਨਾਲ ਸਰਵਿਸ ਕਰਨੀ ਹੈ ਉਹ ਸਾਰੀਆਂ ਚੀਜ਼ਾਂ ਉਹਦੇ 'ਤੇ ਦੱਸੀਆਂ ਹੋਈਆਂ ਨੇ। ਠੀਕ ਹੈ, ਘਰੇ ਵੀ, ਹਾਂ, ਘਰੇ ਵੀ ਕਰ ਸਕਦੇ।
ਅੱਛਾ, ਮੰਨ ਲਓ ਇਹ ਲਾ ਸਕਦਾ ਆਪੇ, ਜੇ ਕਟਿੰਗ ਕਰਾਉਣੀ ਹੈ ਤੁਸੀਂ ਆਪਦੇ ਪਾਸੇ ਵਾਲੇ ਵਾਲ ਜਿਹੜੇ ਹੈਗੇ ਸਾਈਡਾਂ ਵਾਲੇ, ਉਹ ਕਟਿੰਗ ਕਰਾਉਣ ਵਾਸਤੇ ਆ ਸਕਦੇ।
ਇਹ ਦੋ, ਹਾਂਜੀ ਹਾਂਜੀ, ਆਹ ਸਾਈਡਾਂ ਵਾਲੇ, ਇਹ ਦੋ ਤਿੰਨ ਤਰ੍ਹਾਂ ਦੇ ਮੈਥਡ ਹੁੰਦੇ ਆ ਇਹਦੇ 'ਚ। ਇੱਕ ਟੇਪ ਵਾਲਾ ਹੁੰਦਾ ਗਾ, ਇੱਕ ਕਲਿੱਪ ਵਾਲਾ ਮੈਥਡ ਹੁੰਦਾ ਗਾ, ਇੱਕ ਗਲੂ ਤੇ ਟੇਪ ਵਾਲਾ ਹੁੰਦਾ ਗਾ। ਜਿਹੜੀ ਗਲੂ ਤੇ ਟੇਪ ਵਾਲੀ ਹੁੰਦੀ ਉਹਦੀ ਸਟੇਬਿਲਿਟੀ ਵੱਧ ਹੁੰਦੀ ਹੈ।
ਅੱਛਾ।
ਜਿਹੜਾ ਹੁੰਦਾ ਕਲਿੱਪ ਵਾਲਾ ਉਹ ਬੰਦਾ ਡੇਲੀ ਲਗਾ ਸਕਦਾ ਤੇ ਡੇਲੀ ਉਤਾਰ ਸਕਦਾ ਗਾ।
ਅੱਛਾ, ਤਾਂ ਉਸ ਤੋਂ ਬਾਅਦ ਇੱਕ ਆਹ ਮੈਂ ਇੱਧਰ ਦੇਖ ਰਿਹਾ ਸੀ, ਇਹ ਕਾਹਦੀ?
ਹਾਂਜੀ ਹਾਂਜੀ, ਇਹ ਆਪਣੇ ਕੋਲੇ ਜੀ ਫੁੱਲ ਵਿਗ ਨੇ ਲੇਡੀਜ਼ ਦੀਆਂ।
ਅੱਛਾ।
ਮੰਨ ਲਓ ਕਿਸੇ ਨੂੰ ਕਿਸੇ ਦਿੱਕਤ ਨਾਲ ਹੇਅਰ ਫਾਲ ਹੋਣਾ ਸ਼ੁਰੂ ਹੋ ਜਾਂਦਾ, ਬਿਲਕੁਲ ਛੋਟੇ ਛੋਟੇ ਹੋ ਜਾਂਦੇ ਆ, ਕਈਆਂ ਦੇ ਬਿਲਕੁਲ ਪਲੇਨ ਹੀ ਹੋ ਜਾਂਦੇ ਆ, ਹਨਾ, ਇਹ ਉਹਨਾਂ ਵਾਸਤੇ ਜੀ।
ਇਹ ਲੈਂਥ ਲੰਮੀ ਵੀ ਹੁੰਦੀ ਹੈ ਕਿ ਇੰਨੀ ਇੰਨੀ ਹੈ?
ਹਾਂਜੀ, ਲੰਬੀ ਵੀ ਹੁੰਦੀ ਹੈ, ਪਰ ਆਪਾਂ ਇੱਕ ਵਾਰ ਸ਼ਾਰਟ ਹੀ ਮੰਗਾਉਂਦੇ ਹਾਂ ਜ਼ਿਆਦਾ, ਕਿਉਂਕਿ ਇਹ ਥੋੜ੍ਹੀ ਸਸਤੀ ਪੈਂਦੀ ਹੈ, ਕਲਾਇੰਟ ਨੂੰ ਲੈਣੀ ਸੌਖੀ ਹੋ ਜਾਂਦੀ।
ਅੱਛਾ। ਅੱਛਾ।
ਜਿੰਨੀ ਜ਼ਿਆਦਾ ਲੰਬੀ ਮੰਗਾਵਾਂਗੇ ਉਨਾ ਰੇਟ ਜ਼ਿਆਦਾ ਵੱਧ ਜਾਂਦਾ।
ਅੱਛਾ। ਤੇ
ਹੁਣ ਇੱਕ ਆਹ ਚੀਜ਼ ਆਉਂਦੀ ਹੈ, ਲੇਡੀਜ਼ ਦੇ ਵਿੱਚ ਹੀ ਆਉਂਦੀ ਹੈ।
ਹੂੰ ਹੂੰ।
ਇਹ ਕਈਆਂ ਦੇ ਵਾਲ ਨਾ ਇੱਥੋਂ ਥਿੰਨ ਹੋ ਜਾਂਦੇ ਆ ਤਾਂ ਸਟਾਈਲ ਬਣਾਉਣ ਦੇ ਵਿੱਚ ਦਿੱਕਤ ਆਉਂਦੀ ਹੈ, ਬਹੁਤ ਜ਼ਿਆਦਾ ਥਿੰਨ ਹੋ ਜਾਂਦੇ, ਅਗਲੇ ਨੂੰ ਦਿੱਕਤ ਆਉਂਦੀ ਹੈ ਵੀ ਸਟਾਈਲ ਬਣਾਉਣ ਦੇ ਵਿੱਚ।
ਅੱਛਾ।
ਆਹ ਫੁੱਲ ਵਿਗ ਉਹ ਲਗਾ ਨਹੀਂ ਸਕਦਾ, ਤਾਂ ਉਹਨੂੰ ਇਹ ਆਪਸ਼ਨ ਹੁੰਦਾ ਵੀ ਛੋਟਾ ਜਿਹਾ ਇੱਕ ਪੈਚ ਸਾਨੂੰ ਮਿਲ ਜੇ ਵੀ ਜਿਹੜਾ ਅਸੀਂ ਆਪਣੇ ਹੈੱਡ ਦੇ ਉੱਪਰ ਇਦਾਂ ਲਗਾ ਲਈਏ।
ਹੂੰ ਹੂੰ। ਅੱਛਾ।
ਇਹ ਉੱਪਰ ਲੱਗ ਜਾਂਦਾ ਸਕਿਨ ਦੇ ਉੱਪਰ, ਤੇ ਇਹਦੇ ਪਾਰਟੀਸ਼ਨ ਦੇਖੋ ਤੁਸੀਂ ਨਿਕਲੀ ਹੋਈ ਹੈ ਆਹ ਵਾਲੀ।
ਅੱਛਾ, ਇੱਦਾਂ ਲੱਗ ਜਾਂਦਾ।
ਹਾਂਜੀ, ਇਹ ਸਕਿਨ ਦੇ ਉੱਪਰ ਇਦਾਂ ਲੱਗ ਜਾਂਦਾ ਗਾ, ਤੇ ਜਿੱਦਾਂ ਦਾ ਮਰਜ਼ੀ ਇਹ ਕਟਿੰਗ, ਬੈਂਗਸ ਕਟਿੰਗ ਕਰਵਾ ਸਕਦੇ ਆ।
ਅੱਛਾ। ਅੱਛਾ, ਜਿੱਦਾਂ ਦੇ ਮਰਜ਼ੀ ਉਹ ਤੋਂ ਬਾਅਦ ਹੇਅਰ ਸਟਾਈਲ ਬਣ ਜਾਏ ਹਨਾ।
ਹਾਂਜੀ ਹਾਂਜੀ, ਹੇਅਰ ਸਟਾਈਲ ਬਣਾ ਸਕਦਾ, ਕੋਈ ਵੀ ਮਤਲਬ ਪ੍ਰੋਬਲਮ ਨਹੀਂ ਆਉਂਦੀ ਗੀ।
ਇੱਕ ਨਾ ਬਈ ਸਾਰਿਆਂ ਨਾਲੋਂ ਵੱਡੀ ਦਿੱਕਤ ਕੀ ਆਉਂਦੀ ਹੈ, ਮੰਨ ਲਓ ਜਿਨ੍ਹਾਂ ਨੇ ਕਿਸੇ ਨੇ ਵਾਲ ਲਵਾਉਣੇ ਨੇ ਹਨਾ, ਪੈਚ ਲਵਾਉਣਾ, ਤਾਂ ਉਹ ਅਗਲਾ ਕਹਿੰਦਾ ਯਾਰ ਵੀ ਮੈਂ ਦੂਜੇ ਬੰਦੇ ਜਾ ਕੇ ਥੋੜ੍ਹੇ ਸ਼ਰਮ ਜਿਹੀ ਮਹਿਸੂਸ ਵੀ ਹੁੰਦੀ ਹੈ ਨਾ ਵੀ ਨਹੀਂ ਜਾਣਾ।
ਹਾਂਜੀ ਜੀ, ਹਾਂਜੀ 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 ਹਾਂਜੀ, ਆਪਣੇ ਕੋਲੇ ਕਲਾਇੰਟ ਆਵੇ ਜਿਹੜਾ ਕਹਿੰਦਾ ਵੀ ਅਸੀਂ ਪੈਚ ਦੀ ਸਰਵਿਸ ਲੈਣੀ ਹੈ, ਹਾਂਜੀ ਹਾਂਜੀ, ਪੈਚ ਦੀ ਸਰਵਿਸ ਲੈਣੀ ਹੈ ਜਾਂ ਪੈਚ ਦਾ ਕੋਈ ਵੀ ਕੰਮ ਕਰਾਉਣਾ ਹੈ, ਕੋਈ ਹੇਅਰ ਕੱਟ ਹੈ, ਤਾਂ ਉਹਦੇ ਵਾਸਤੇ ਇੱਕ ਆਪਾਂ ਪਰਸਨਲੀ ਰੂਮ ਬਣਾਇਆ ਹੋਇਆ ਹੈਗਾ ਵੀ ਤਾਂ ਕਿ ਆਪਾਂ ਕਲਾਇੰਟ ਦਾ ਕੰਮ ਜਿਹੜਾ ਓਪਨ ਦੇ ਵਿੱਚ ਨਾ ਕਰੀਏ।
ਆਪਣਾ ਸਾਰਾ ਕੁਝ ਸੈਪਰੇਟ ਹੈ ਜਾਂ ਕਿੱਦਾਂ ਕੀ ਹੈ? ਆਪਾਂ ਦਿਖਾ ਵੀ ਦੇ ਕਿ ਨਾਲ ਨਾਲ ਕਿਹੜਾ ਰੂਮ ਉਹਨਾਂ ਦਾ। ਅੱਛਾ। ਅੱਛਾ। ਅੱਛਾ, ਤਾਂ ਦੇਖੋ ਤੁਸੀਂ ਉਹਨਾਂ ਵਾਸਤੇ ਜਿਹੜਾ ਸੈਪਰੇਟ ਸਾਰਾ ਕੁਝ ਹੈ ਨਾ, ਵਾਲ ਵਾਸ਼ ਸਾਰਾ, ਕਟਿੰਗ ਕੁਟਿੰਗ ਦਾ ਸਾਰਾ ਸਿਸਟਮ ਜਿਹੜਾ।
ਦੇਖੋ, ਹਾਂਜੀ, ਇਹ ਅਲੱਗ ਤੋਂ ਬਣਾਇਆ ਹੋਇਆ ਹੈਗਾ ਆਪਣੇ। ਹਾਂਜੀ, ਇੱਥੇ ਉਹਨਾਂ ਦੀ ਪ੍ਰੋਪਰ ਪੈਚ ਨੂੰ ਉਤਾਰ ਕੇ, ਕੈਮੀਕਲ ਨੂੰ ਉਤਾਰ ਕੇ ਫਿਰ ਮਸਾਜ ਦਿੰਨੇ ਆ। ਮਸਾਜ ਦੇ ਕੇ ਇੱਥੇ ਹੀ ਵਾਸ਼ ਹੋ ਜਾਊਗਾ, ਇੱਥੇ ਹੀ ਉਹਨਾਂ ਦਾ ਮਤਲਬ ਦੁਬਾਰਾ ਫੇਰ ਪੈਚ ਲੱਗ ਜਾਊਗਾ।
ਤਾਂ ਅਲੱਗ ਤੋਂ ਜਿਹੜਾ ਉਹਨਾਂ ਵਾਸਤੇ ਸਪੈਸ਼ਲ ਜਿਹੜਾ ਇਹ ਰੂਮ ਤਿਆਰ ਕੀਤਾ ਹੋਇਆ ਹੈ, ਤਾਂ ਇੱਥੇ ਹੀ ਸਾਰਾ ਕੁਝ ਉਹਨਾਂ ਦੀ ਜਿਹੜੇ ਕਟਿੰਗ ਵਗੈਰਾ ਜੋ ਵੀ ਕਰਨਾ ਹੈਗਾ, ਪੈਚ ਦੂਰੀ ਲਵਾਉਣਾ,
ਮਤਲਬ ਉਹ ਜਿੱਦਾਂ ਆਣਗੇ, ਪੈਚ ਲੱਗਿਆ ਹੁੰਦਾ, ਮੰਨ ਲਓ ਸਰਵਿਸ ਕਰਾਉਣ ਉਹ ਉਦਾਂ ਹੀ ਵਾਪਸ ਚਲੇ ਜਾਣਗੇ।
ਉਦਾਂ ਹੀ ਚਲੇ ਜਾਣਗੇ। ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਵੀ ਕੀ ਕੀਤਾ
ਨਹੀਂ ਚੱਲਣਾ ਵੀ ਹਾਂ ਪੈਚ ਲੱਗਿਆ ਹੋਇਆ ਕਿ ਨਹੀਂ ਲੱਗਿਆ ਹੋਇਆ ਹੈਗਾ।
ਤੇ ਉਸ ਤੋਂ ਬਾਅਦ ਬਾਈ ਜੀ, ਜਿਨ੍ਹਾਂ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਟਿੰਗ ਕਰਾਉਣੀ ਹੈ, ਲੇਡੀਜ਼ ਕਟਿੰਗ, ਜੈਂਟਸ ਕਟਿੰਗ, ਜੋ ਵੀ ਕਰਾਉਣੀ, ਤਾਂ ਉਹ ਵੀ ਇਹਨਾਂ ਦੇ ਅਲੱਗ-ਅਲੱਗ ਨੇ। ਇੱਧਰ ਜਿਵੇਂ ਜੈਂਟਸ ਆ ਗਿਆ, ਇੱਧਰ ਜੈਂਟਸ ਕਟਿੰਗ ਹੁੰਦੀ ਤਾਂ
ਅਗਲੇ ਪਾਸੇ ਆਪਾਂ ਲੇਡੀਜ਼ ਦਾ ਕੰਮ ਕਰਦੇ ਹਾਂ। ਹਾਂਜੀ।
ਤੇ ਬਾਈ ਜੀ
ਸਾਰਿਆਂ ਦਾ ਅਲੱਗ-ਅਲੱਗ ਬਣਿਆ ਹੋਇਆ ਜੀ, ਜੈਂਟਸ ਵਾਸਤੇ ਅੱਡ ਹੈਗਾ, ਪੈਚ ਰੂਮ ਵਾਸਤੇ ਅਲੱਗ ਹੈਗਾ ਤੇ ਲੇਡੀਜ਼ ਵਾਸਤੇ ਅਲੱਗ ਹੈਗਾ।
ਅੱਛਾ, ਤੇ ਬਈ ਆਪਣੀ ਪ੍ਰੋਪਰ ਲੋਕੇਸ਼ਨ ਕੀ ਹੈ ਹੁਣ ਇੱਥੋਂ ਦੀ, ਜੇ ਮੰਨ ਲਓ ਕਿਸੇ ਨੇ ਆਉਣਾ ਇੱਥੇ?
ਪ੍ਰੋਪਰ ਲੋਕੇਸ਼ਨ ਜਿਹੜੀ ਹੈਗੀ ਹੈ ਜੀਟੀ ਰੋਡ, ਤਿੰਨ ਕੋਣੀ ਚੌਂਕ, ਬਠਿੰਡਾ। ਹਾਂਜੀ।
ਤੇ ਟਾਈਮਿੰਗ ਕੀ ਰਹਿੰਦੀ ਆਪਣੀ ਇੱਥੋਂ ਦੀ?
ਟਾਈਮਿੰਗ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮੀ 8 ਵਜੇ ਤੱਕ।
ਅੱਛਾ। ਤਾਂ ਸੰਡੇ ਓਪਨ ਹੁੰਦਾ, ਮੰਗਲਵਾਰ?
7 ਡੇ ਓਪਨ ਹੁੰਦਾ ਜੀ ਆਪਣਾ।
ਅੱਛਾ, ਤਾਂ ਬਾਈ ਜੀ ਜਿਨ੍ਹਾਂ ਨੇ ਵੀ ਹੁਣ ਆਪਣੇ ਵੀਰ ਭਰਾਵਾਂ ਨੇ ਤੇ ਆਹ ਪੈਚ ਲਵਾਉਣਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਕਟਿੰਗ ਕਰਾਉਣੀ ਆ, ਜਾਂ ਕੋਈ ਭੈਣਾਂ ਨੇ ਆਪਣੇ ਨੇ ਕਟਿੰਗ ਕਰਾਉਣੀ ਆ, ਜਾਂ ਉਹਨਾਂ ਵਾਸਤੇ ਵੀ ਜਿਹੜੇ ਆਹ ਸਪੈਸ਼ਲ ਉਹਨਾਂ ਕੋਲ ਪੈਚ ਹੈਗੇ ਨੇ, ਤਾਂ ਉਹ ਇੱਥੇ ਆ ਕੇ ਵਿਜ਼ਿਟ ਕਰਕੇ ਇਹਨਾਂ ਕੋਲੇ ਜਾਣਕਾਰੀ ਲੈ ਕੇ ਆਹ ਪੈਚ ਲਵਾ ਸਕਦੇ ਆ।
ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ।
ਨੰਬਰ ਥੱਲੇ ਲਿਖ ਦਾਂਗੇ, ਜੇ ਦੂਰੋਂ ਨੇੜੇ ਆਉਣਾ ਤਾਂ ਕਾਲ ਤੇ ਜਰੂਰ ਵਿਜ਼ਿਟ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।